ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਭਰਾਵੋ? ਠੀਕ ਠਾਕ ਹੋ? ਆਪਾਂ ਚੜ੍ਹਦੀ ਕਲਾ ਚ ਆਂ ਦੋਸਤੋ। ਹੁਣ ਦੋਸਤੋ ਗੱਲਬਾਤ ਕਰਦੇ ਆਂ ਕਿ ਕੀ ਛੋਟੇ ਸੌਦੇ ਨੇ ਜਿਹੜੇ, ਜਿਵੇਂ 5 ਕਿੱਲਿਆਂ ਤੋਂ ਨੀਚੇ ਨੀਚੇ ਵਾਲੇ, ਤੇ ਜਾਂ ਫਿਰ ਵੱਡੇ ਸੌਦੇ ਨੇ 5 ਕਿੱਲਿਆਂ ਤੋਂ ਲੈ ਕੇ 100 ਏਕੜ ਤੋਂ ਉੱਪਰ ਤੱਕ ਦੇ ਸੌਦੇ, ਕੀ ਇਹਨਾਂ ਦਾ ਕੋਈ ਆਪਸ ਵਿੱਚ ਫਰਕ ਹੁੰਦਾ ਹੈ? ਕੀ ਇਹਨਾਂ ਦੇ ਰੇਟਾਂ ਦਾ ਕੋਈ ਫਰਕ ਹੁੰਦਾ ਹੈ? ਇਹਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਇਹਨਾਂ ਚੀਜ਼ਾਂ ਨੂੰ ਕਿਉਂ ਤੁਹਾਡੇ ਸਾਹਮਣੇ ਲੈ ਕੇ ਆ ਜਾਂਦਾ? ਕਿਉਂਕਿ ਅਸੀਂ ਜਦੋਂ ਐਡ ਪਾਉਣੇ ਆ, ਜਿਵੇਂ ਮੰਨ ਲਓ 5 ਏਕੜ ਦੀ, 2 ਏਕੜ ਦੀ, 3 ਏਕੜ ਦੀ ਜਦੋਂ ਐਡ ਪਾਉਣੇ ਆ, ਫਿਰ ਸਾਨੂੰ ਪਤਾ ਲੱਗਦਾ ਹੈਗਾ ਕਿ ਕਿੰਨੇ ਪਰਸੈਂਟ ਲੋਕਾਂ ਦੇ ਮਤਲਬ ਕੁਆਰੀ ਆ ਰਹੀ ਆ। ਤੇ ਜਦੋਂ ਅਸੀਂ 5 ਏਕੜ ਤੋਂ ਉੱਪਰਲੇ 10 ਏਕੜ, 20 ਏਕੜ, 40 ਏਕੜ, 100 ਏਕੜ ਦੇ ਵੀਡੀਓ ਐਡ ਪਾਉਣੇ ਆ, ਫਿਰ ਸਾਡੇ ਸਾਹਮਣੇ ਉਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ। ਮੇਰਾ ਕਹਿਣ ਦਾ ਮਤਲਬ ਕਿ ਇੱਕ ਦੋ ਭਾਗਾਂ ਦੇ ਵਿੱਚ ਵੰਡੀ ਹੋਈ ਮਾਰਕੀਟ ਹੈ ਇਹ, ਜਿਹੜੀ ਆਪਣੀ ਪ੍ਰਾਪਰਟੀ ਵਾਲੀ ਹੈ। ਛੋਟੀ ਜਿਹੜੀ ਦੋਸਤੋ, ਛੋਟੇ ਟੱਕ ਨੇ, ਉਹਨਾਂ ਦੀ ਗਾਹਕੀ ਤਾਂ ਹੈਗੀ ਬਹੁਤ ਜ਼ਿਆਦਾ, ਮਤਲਬ ਉਹਦੇ ਤੇ ਤੁਸੀਂ ਇਹ ਮੰਨ ਕੇ ਚੱਲੋ ਕਿ ਕੁਆਰੀ ਵੀ ਵੱਧ ਆਉਂਦੀ ਆ ਤੇ ਉਹਦੇ ਤੇ ਸੌਦੇ ਵੀ ਜ਼ਿਆਦਾ ਹੁੰਦੇ ਨੇ। ਲੇਕਿਨ ਰੇਟਾਂ ਦੀ ਜਿਹੜੀ ਚੀਜ਼ ਹੈ ਦੋਸਤੋ, ਰੇਟ ਮਤਲਬ ਕਿਹੜੀ ਚੀਜ਼ ਦੇ ਵੱਧ ਨੇ? ਦੇਖੋ, ਜਿਹੜੇ ਛੋਟੇ ਸੌਦੇ ਨੇ ਬਹੁਤ ਜ਼ਿਆਦਾ ਹੁੰਦੇ ਨੇ, ਜਿਹੜੇ ਵੱਡੇ ਸੌਦੇ ਨੇ ਉਹ 100 ਏਕੜ, 50 ਏਕੜ, ਪਹਿਲੀ ਗੱਲ ਤਾਂ ਇਹ ਮਾਰਕੀਟ ਦੇ ਵਿੱਚ ਸੌਦੇ ਘੱਟ ਹੁੰਦੇ ਨੇ। ਹੁਣ 100 ਏਕੜ, 200 ਏਕੜ, ਮਤਲਬ ਇਹ ਲੱਭਦਾ ਤਾਂ ਹੈ ਨਹੀਂ, ਕੋਈ ਕੋਈ ਸੌਦਾ ਹੁੰਦਾ ਗਾ। ਗਾਹਕੀ ਇਹਨਾਂ ਦੀ ਬਹੁਤ ਜ਼ਿਆਦਾ, ਇਹਨਾਂ ਦੀ ਵੀ ਗਾਹਕੀ ਹੈਗੀ ਆ, ਕਿਉਂਕਿ ਬਾਹਰਲਾ ਜਿਹੜਾ, ਜਿਨ੍ਹਾਂ ਲੋਕਾਂ ਨੇ ਜ਼ਿਆਦਾ ਪੈਸੇ ਵੱਟੇ ਹੋਏ ਨੇ, ਉਹ 50 ਏਕੜ, 100 ਏਕੜ ਬਹੁਤ ਮੰਗਦੇ ਨੇ, ਪਰ ਲੇਕਿਨ ਨਿਕਲਦਾ ਕਿਉਂਕਿ ਘੱਟ ਹੈਗਾ। ਹੁਣ ਫਿਰ ਉੱਥੇ ਇਕਨੋਮਿਕਸ ਵਾਲੀ ਗੱਲ ਆ ਜਾਂਦੀ ਹੈ, ਜਿੱਥੇ ਵੇਚਣ ਵਾਲੀ ਚੀਜ਼ ਵੱਧ ਹੈ, ਖਰੀਦਦਾਰ ਘੱਟ ਨੇ, ਜਿੱਥੇ ਖਰੀਦਦਾਰ ਵੱਧ ਨੇ, ਵਿਕਣ ਵਾਲੇ ਘੱਟ ਨੇ, ਉਹ ਚੀਜ਼ ਦਾ ਅਸਰ ਕਰਦਾ ਹੈ। ਜਿਹੜੀ ਦੋਸਤੋ ਹੈਗੀ ਆ ਛੋਟੇ ਟੱਕ, ਜਿਹੜੇ 2 ਕਿੱਲਿਆਂ ਦਾ, 4 ਕਿੱਲਿਆਂ ਦਾ, 5 ਕਿੱਲਿਆਂ ਦਾ, 3 ਕਿੱਲਿਆਂ ਦਾ, ਇਹ ਜਿਹੜੇ ਟੱਕ ਨੇ, ਇਹਨਾਂ ਦਾ ਹਮੇਸ਼ਾ ਰੇਟ ਹੈ ਜਿਹੜਾ ਥੋੜ੍ਹਾ ਜਿਹਾ ਘੱਟ ਹੁੰਦਾ ਹੈਗਾ ਹਮੇਸ਼ਾ ਹੀ। ਤੁਸੀਂ ਦੇਖ ਲਿਓ ਚਾਹੇ, ਜਿਵੇਂ ਜੇ ਤਾਂ ਕੋਈ ਅੱਗੇ ਸਾਡੇ ਨਾਲ ਲੱਗਦੇ ਲੈਂਦੇ ਹੁੰਦੇ, ਕਹਿੰਦੇ ਹੁੰਦੇ ਵੀ ਭਾਈ ਆਹ ਮਤਲਬ ਜੈਲਦਾਰਾਂ ਦੇ ਨਾਲ ਲੱਗਦੀ ਆ, ਆਹ ਫਲਾਨਿਆਂ ਦੇ ਆ, ਸਰਪੰਚਾਂ ਦੇ ਨਾਲ ਲੱਗਦੀ ਆ। ਅਗਲਾ ਉੱਥੇ ਵੀ ਜਦੋਂ ਵੇਚਣ ਚਲਿਆ ਜਾਂਦਾ ਸੀ ਤਾਂ ਅਗਲਾ ਆਪਦੀ ਮਰਜ਼ੀ ਦਾ ਰੇਟ ਲਾਉਂਦਾ ਸੀਗਾ ਤੇ ਉਦੋਂ ਤਾਂ ਰੇਟ ਜਮੇ ਡਾਊਨ ਹੁੰਦੇ ਸੀ। ਪਰ ਹੁਣ ਤਾਂ ਗਾਹਕ ਇਹਦਾ ਵੀ ਬਾਹਰੋਂ ਆਉਂਦਾ ਗਾ, 2 ਏਕੜ ਦਾ, 3 ਏਕੜ ਦਾ, ਸਾਡੇ ਕੋਲ ਬਹੁਤ ਜ਼ਿਆਦਾ ਗਾਹਕ ਆਉਂਦਾ, 1-1 ਏਕੜ ਦਾ, 1.5-1.5 ਏਕੜ ਦਾ ਵੀ ਬਹੁਤ ਜ਼ਿਆਦਾ ਗਾਹਕ ਹੈ।
ਪਰ ਇਹਦਾ ਰੇਟ ਹੈ ਜਿਹੜਾ, ਉਹ ਘੱਟ ਹੋਣ ਦਾ ਕਾਰਨ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ। ਤੇ ਵੱਡੇ ਟੱਕ ਨੇ ਜਿਹੜੇ ਦੋਸਤੋ, ਵੱਡੇ 50 ਏਕੜ ਤੋਂ, 20 ਏਕੜ ਤੋਂ ਉੱਪਰਲੇ ਲੈ ਲਓ, ਜਿਹੜੇ ਮਤਲਬ ਸਾਰੇ ਟੱਕ ਨੇ 100 ਏਕੜ, 200 ਏਕੜ ਤੱਕ ਦਾ ਜਿਹੜਾ ਮਤਲਬ ਹੈਗਾ, ਉਹਦਾ ਰੇਟ ਜ਼ਿਆਦਾ ਹੁੰਦਾ ਗਾ। ਉਹਦਾ ਜ਼ਿਆਦਾ ਤੁਸੀਂ ਕਹੋਗੇ ਕਿਉਂ ਹੁੰਦਾ ਗਾ ਜ਼ਿਆਦਾ? ਮਤਲਬ ਉਹਦਾ ਰੇਟ ਤਾਂ ਘੱਟ ਹੋਣਾ ਚਾਹੀਦਾ, ਕਿਉਂਕਿ ਉਹਦੀ ਪੇਮੈਂਟ ਬਹੁਤ ਵੱਡੀ ਬਣ ਜਾਣੀ ਆ। ਹੁਣ ਜੇ ਅੱਜ 100 ਏਕੜ ਨੂੰ ਲਾ ਲਓ, ਜੇ 100 ਏਕੜ 50 ਲੱਖ ਨੂੰ ਵੀ ਸੌਦਾ ਹੋਇਆ ਤਾਂ 50 ਕਰੋੜ ਦਾ ਹੋ ਗਿਆ। ਮਤਲਬ ਏਡੀ ਵੱਡੀ ਪੇਮੈਂਟ ਵਾਲੇ ਬੰਦੇ ਵੀ ਘੱਟ ਹੁੰਦੇ ਨੇ। ਨਹੀਂ, ਜਿਹੜੀ ਜ਼ਮੀਨ ਹੈ ਉਹ ਸੀਮਤ ਹੈ। ਜਿਹੜੀ ਜ਼ਮੀਨ ਹੈ, 100 ਏਕੜ, 50 ਏਕੜ ਵਾਲਾ ਸੌਦਾ ਬਹੁਤ ਸੀਮਤ ਹੈ। ਉਹਨਾਂ ਨੂੰ ਵੀ ਪਤਾ, ਵੇਚਦਾਰਾਂ ਨੂੰ ਵੀ, ਵੀ ਇਹ ਸਾਡੇ ਵਾਲਾ ਜਿਹੜਾ ਸੌਦਾ ਗਾ ਇਹ ਸੀਮਤ ਹੈ, ਇਹ ਮਤਲਬ ਹਰੇਕ ਨਹੀਂ ਏਡੇ ਏਡੇ ਸੌਦੇ ਮਤਲਬ ਕਿਸੇ ਦੇ ਹੈਗੇ। ਇਸ ਕਾਰਨ ਕਰਕੇ ਉਹ ਰੇਟ ਉੱਚਾ ਰੱਖਦੇ ਨੇ। ਇੱਕ ਤਾਂ ਕਾਰਨ ਇਹਦਾ ਇਹ ਹੈ। ਦੂਜਾ ਕਾਰਨ ਦੋਸਤੋ ਇਹਦਾ ਇਹ ਹੈਗਾ ਕਿ ਜਿਹੜਾ ਵੱਡਾ ਟੱਕ ਹੈਗਾ, ਵੱਡੇ ਟੱਕ ਦਾ ਮਾਲਕ ਹਮੇਸ਼ਾ ਹੀ ਬੇਗਰਜ ਹੁੰਦਾ ਹੈ, ਕਿਉਂਕਿ ਵੱਡੇ ਟੱਕ ਵਾਲੇ ਕੋਲ ਤਾਂ ਪੈਸੇ ਆਟੋਮੈਟਿਕ ਹੋਣੇ ਨੇ। ਹੁਣ ਜਿਹਦਾ 50 ਏਕੜ ਜਾਂ 100 ਏਕੜ ਪਹਿਲਾਂ ਹੀ ਹੈਗਾ, ਉਹ ਤਾਂ ਬੇਗਰਜ ਤਾਂ ਹੈਗਾ ਹੀ ਆ। ਉਹ ਤਾਂ ਕਿਸੇ ਹੋਰ ਕਾਰਨ ਕਰਕੇ ਜ਼ਮੀਨ ਵੇਚਦਾ, ਕਿਉਂਕਿ ਜੇ ਚਲੋ ਗਰਜ ਉਹਨੂੰ ਹੋਊ ਵੀ, ਉਹ 50 ਏਕੜ ਚੋਂ 5 ਏਕੜ ਜ਼ਮੀਨ ਵੇਚ ਕੇ ਵੀ ਆਪਦੀ ਗਰਜ ਪੂਰੀ ਕਰ ਸਕਦਾ। ਸੋ ਮੇਰਾ ਕਹਿਣ ਦਾ ਮਤਲਬ, ਉਹ ਬੇਗਰਜ ਬੰਦੇ ਹੁੰਦੇ ਨੇ, ਇਸ ਕਰਕੇ ਆਪਣੀ ਮਰਜ਼ੀ ਦਾ ਰੇਟ ਰੱਖਦੇ ਨੇ ਕਿ ਅਸੀਂ ਤਾਂ ਇੰਨੇ ਨੂੰ ਦੇਣਾ ਗਾ, ਨਹੀਂ ਹੋਊ ਹੋਊ ਬੈਠੇ ਆ, ਕੋਈ ਗੱਲ ਨਹੀਂ, ਸਾਨੂੰ ਠੇਕਾ ਤਾਂ ਆਉਂਦਾ ਹੀ ਆ, ਆਮਦਨ ਤਾਂ ਆਉਂਦੀ ਹੀ ਆ ਨਾ ਜ਼ਮੀਨ ਦੀ। 50 ਏਕੜ ਦੀ ਆਮਦਨ ਕਿਹੜਾ ਥੋੜ੍ਹੀ ਹੁੰਦੀ ਹੈ। ਲੇਕਿਨ ਉਹਦੀ ਹੁਣ ਫਿਰ ਲੈਣ ਵਾਲਾ ਬੰਦਾ ਜਿਹੜਾ, ਉਹ ਪੈਸੇ ਵੱਧ ਕਿਉਂ ਲਾਊਗਾ? ਕਿਉਂਕਿ ਜਿਹੜੇ ਬੰਦਿਆਂ ਕੋਲੇ 50 ਕਰੋੜ ਜਾਂ 100 ਕਰੋੜ ਰੁਪਈਆ ਪੇਮੈਂਟ ਹੈ, ਉਹ ਦੋਸਤੋ ਉਹਨਾਂ ਦੇ ਸੌਦੇ ਬਹੁਤ ਮਹਿੰਗੇ ਵਿਕੇ ਹੁੰਦੇ ਨੇ, ਉਹ ਵੀ ਬਹੁਤ ਮਜ਼ਬੂਤ ਹੁੰਦੇ ਨੇ। ਸਮਝ ਲਓ ਤੁਸੀਂ ਹੁਣ ਜਿਹਦੀ 50 ਕਰੋੜ ਦੀ ਪ੍ਰਾਪਰਟੀ ਵਿਕੀ ਹੈ, ਹੁਣ 50 ਕਰੋੜ ਦੀ ਪ੍ਰਾਪਰਟੀ, ਇਹ ਨਹੀਂ ਕਿ ਮਤਲਬ ਉਹਨਾਂ ਨੇ ਵੀ ਉੱਥੇ 50 ਏਕੜ ਵੇਚੇ ਨੇ, ਨਹੀਂ। ਉੱਥੇ ਦੋਸਤੋ ਹੁਣ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਜਿੱਥੇ 20-20 ਕਰੋੜ ਦਾ ਰੇਟ ਹੈ, 10-10 ਕਰੋੜ ਦਾ ਰੇਟ ਹੈ, ਉੱਥੇ ਤਾਂ 4 ਕਿੱਲੇ ਵੇਚੇ ਤਾਂ ਅਗਲੇ ਕੋਲ 50 ਕਰੋੜ ਤੇ 70 ਕਰੋੜ ਆ ਜਾਂਦਾ ਹੈ। ਤੇ ਉਹ ਫਿਰ ਸੋਚਦੇ ਨੇ, ਯਾਰ ਜੇ ਇੱਥੇ ਆਪਣੇ 4 ਏਕੜ ਵੇਚ ਕੇ ਉਧਰ 50 ਏਕੜ ਬਣਦੇ ਨੇ, ਇਦੂੰ ਹੋਰ ਆਪਾਂ ਨੂੰ ਕੀ ਚਾਹੀਦਾ ਹੈਗਾ? ਮੇਰੀ ਗੱਲ ਨੂੰ ਫੋਲੋ ਕਰਦੇ ਹੋ ਨਾ? ਜਿਹੜਾ ਗਾਹਕ ਵੱਧ ਪੈਸਿਆਂ ਵਾਲਾ, ਉਹ ਵਾਲਾ ਗਾਹਕ ਜ਼ਿਆਦਾ ਹੈਗਾ, ਜਿਨ੍ਹਾਂ ਦੀ ਘੱਟ ਜ਼ਮੀਨ ਮਹਿੰਗੇ ਏਰੀਏ ਦੇ ਵਿੱਚ ਆ ਗਈ ਤੇ ਉਹਨਾਂ ਨੂੰ ਪੈਸੇ ਵੱਟੇ ਗਏ ਬਹੁਤ ਜ਼ਿਆਦਾ। ਹੁਣ ਮੈਂ ਮਤਲਬ ਚਲੋ ਹੁਣ ਪਿੰਡ ਦਾ ਨਾਂ ਥੋੜ੍ਹਾ ਜਿਹਾ ਲੈ ਵੀ ਦਿੰਦਾ, ਮਾਟਰਾ ਪੱਤੋਂ, ਇਸ ਏਰੀਏ ਦੇ ਵਿੱਚ ਇੱਕ ਮੇਰੇ ਕੋਲ ਪਾਰਟੀ ਹੈ, ਉਹਨਾਂ ਕੋਲੇ ਉਹਨਾਂ ਨੇ ਕਿਹਾ ਕਿ ਅਸੀਂ ਜ਼ਮੀਨ ਲੈਣੀ ਆ, ਇੰਨੀ ਕੁ ਜ਼ਮੀਨ ਸਰਪੰਚ ਸਾਹਿਬ ਸਾਨੂੰ ਲੈ ਦਿਓ। ਤੇ ਮੈਂ ਕਿਹਾ ਵੀ ਅੱਛਾ, ਤੁਸੀਂ ਇੱਧਰ ਕਿੱਥੇ ਵੇਚਿਆ? ਕਹਿੰਦਾ ਨਹੀਂ ਜੀ, ਵੇਚਿਆ ਅਸੀਂ, ਸਾਡੇ ਕੋਲ 17-18 ਕਿੱਲੇ ਹੈਗੇ ਆ। ਤੇ ਉਸ ਬਲਾਕ ਦੇ ਵਿੱਚ ਜਿੱਥੇ ਮਤਲਬ 15-16 ਕਰੋੜ ਦਾ।
ਉੱਥੇ ਮਤਲਬ ਜਿਹੜਾ ਉਹ ਕਹਿੰਦਾ 2 ਕਿੱਲੇ ਵੇਚ ਕੇ ਆਪਾਂ ਹਜੇ ਲੈ ਲੈਂਦੇ ਹਾਂ, ਬਾਕੀ ਦੀ ਤਾਂ ਆਪਾਂ ਰੱਖਾਂਗੇ, ਜਦੋਂ LOIਆਂ ਆਉਣਗੀਆਂ LOIਆਂ 'ਚ ਵੇਚਾਂਗੇ। ਮੇਰਾ ਕਹਿਣ ਦਾ ਭਾਵ ਉਹਦੇ 2 ਕਿੱਲੇ ਵੇਚ ਕੇ ਵੀ ਗਾਹਾਂ ਮਤਲਬ 20-30 ਕਿੱਲੇ, 40 ਕਿੱਲੇ ਉਹਨੂੰ ਮਿਲ ਜਾਣਗੇ, ਕਿਉਂਕਿ ਉੱਥੇ ਰੇਟ ਹੀ ਇੰਨਾ ਜ਼ਿਆਦਾ ਆ। ਸੋ ਇਸ ਕਾਰਨ ਕਰਕੇ ਵੱਧ ਜ਼ਮੀਨ ਦਾ ਗਾਹਕ ਰੇਟ ਲਾਉਣ ਵਾਲਾ ਵੀ ਤਕੜਾ ਹੁੰਦਾ, ਉਹਦੇ ਕੋਲੇ ਵੀ ਪੇਮੈਂਟ ਮੋਟੀ ਹੁੰਦੀ ਹੈ। ਛੋਟੀ ਘੱਟ ਜ਼ਮੀਨ ਸਸਤੀ ਕਿਉਂ ਵਿਕਦੀ ਆ? ਛੋਟਾ ਜ਼ਿਮੀਂਦਾਰ ਹੈ ਜਿਹੜਾ ਦੋਸਤੋ, ਵਿਚਾਰਾ ਮਜਬੂਰ ਹੁੰਦਾ ਗਾ। ਹੁਣ 2 ਕਿੱਲੇ ਵਾਲਾ ਜਾਂ 3 ਕਿੱਲੇ ਵਾਲਾ ਜਿਹੜਾ ਜ਼ਿਮੀਂਦਾਰ ਹੈ, ਉਹਦੇ ਕੋਲ ਕਿੰਨੀ ਕੁ ਪੂੰਜੀ ਹੋਊਗੀ, ਕਿੰਨਾ ਕੁ ਵਿਚਾਰਾ ਸਟੈਂਡ ਕਰ ਸਕਦਾ ਗਾ? ਕਿਉਂਕਿ ਉਹ 2 ਕਿੱਲਿਆਂ ਦਾ ਉਹਦੇ ਕੋਲ ਠੇਕਾ ਜਾਂ ਮਤਲਬ ਆਮਦਨ ਆਉਂਦੀ ਹੈਗੀ, ਤਾਂ ਉਹ ਆਪਾਂ ਸਮਝ ਸਕਦੇ ਹਾਂ ਕਿ ਲੱਖ ਰੁਪਇਆ ਸਾਲ ਦਾ ਹੋ ਗਿਆ, 1.5 ਲੱਖ ਰੁਪਇਆ ਸਾਲ ਦਾ ਹੋ ਗਿਆ। ਜੇ 5 ਕਿੱਲਿਆਂ ਵਾਲਾ ਤਾਂ ਉਹਦੇ ਕੋਲੇ ਮੰਨ ਲਓ ਤੁਸੀਂ 2.5-3 ਲੱਖ ਰੁਪਇਆ ਆਮਦਨ ਆਜੂ। ਹੁਣ ਇੰਨੇ ਨਾਲ ਤਾਂ ਤੋਰੀ ਫੁਲਕਾ ਮਸਾਂ ਚੱਲਦਾ। ਸੋ ਜਿਹੜੀਆਂ ਬਾਕੀ ਮਜਬੂਰੀਆਂ ਨੇ ਉਹ ਅਗਲੇ ਦੀਆਂ ਫਸੀਆਂ ਹੁੰਦੀਆਂ ਨੇਗੀਆਂ। ਉਹ ਇਸ ਕਾਰਨ ਕਰਕੇ ਇਹ ਸਮਝੌਤਾ ਕਰ ਲੈਂਦਾ ਵੀ ਚਲੋ ਯਾਰ, ਆਪਾਂ ਥੋੜ੍ਹੀ ਘੱਟ ਰੇਟ ਦੇ ਦਿੰਦੇ ਆ ਤੇ ਆਪਾਂ ਨੂੰ ਪੈਸੇ ਆਉਣੇ ਚਾਹੀਦੇ ਨੇ। ਇਸ ਕਾਰਨ ਕਰਕੇ ਇਹ ਚੀਜ਼ ਦਾ ਮਤਲਬ ਜਿਹੜਾ ਗਾਹਕ ਹੈ ਉਹ ਫਾਇਦਾ ਉਠਾ ਲੈਂਦਾ। ਉਹ ਵਿਚਾਰਾ ਛੋਟਾ ਜਿਹੜਾ ਜ਼ਿਮੀਂਦਾਰ ਹੈ, ਉਹ ਮਜਬੂਰੀ ਵਸ ਹੋ ਕੇ ਉਹਨੂੰ ਉਹ ਜ਼ਮੀਨ ਵਿਚਾਰੇ ਨੂੰ ਆਪਦੀ ਜਿਹੜੀ ਬਾਕੀ ਰੇਟ ਨਾਲੋਂ ਥੋੜ੍ਹਾ ਜਿਹਾ ਘੱਟ ਦੇਣੀ ਪੈਂਦੀ ਹੈ। ਜਦੋਂ ਕਿ ਮੈਂ ਤਾਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗਾ ਕਿ ਕਿਸੇ ਵਿਚਾਰੇ ਛੋਟੇ ਉਸ ਦਾ ਫਾਇਦਾ ਉਠਾਇਆ ਜਾਵੇ, ਪਰ ਜੋ ਹੈ ਸੋ ਹੈ। ਉਹ ਤਾਂ ਮਤਲਬ ਆਪਾਂ ਤਾਂ ਉਹੀ ਗੱਲ ਦੱਸ ਰਹੇ ਹਾਂ ਜੋ ਹੈਗੀ ਆ। ਇਹਦਾ ਕਾਰਨ ਇਹੀ ਹੈਗਾ ਕਿ ਉਹ ਵਿਚਾਰੇ ਕਮਜ਼ੋਰ ਜ਼ਿਮੀਂਦਾਰ ਹੁੰਦੇ ਨੇ ਤੇ ਉਹਨਾਂ ਦਾ ਜਿਹੜਾ ਮਜਬੂਰੀ ਜਿਹੜੀ ਉਹਨਾਂ ਦੀ ਹੁੰਦੀ ਹੈਗੀ, ਉਹ ਨਹੀਂ ਝੱਲ ਸਕਦੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਜਰੂਰ ਕਮੈਂਟ ਕਰਕੇ ਦੱਸਿਓ ਕਿ ਕੀ ਇਹ ਗੱਲ ਸਹੀ ਹੈ ਜਾਂ ਫਿਰ ਮੇਰਾ ਇਹ ਤਰਕ ਗਲਤ ਹੈਗਾ। ਤੁਸੀਂ ਜਰੂਰ ਕਮੈਂਟ ਕਰਕੇ ਮੈਨੂੰ ਦੱਸਣਾ ਗਾ ਇਹ ਚੀਜ਼ ਵੀ ਠੀਕ ਹੈ ਜਾਂ ਫਿਰ ਗਲਤ ਹੈ, ਤਾਂ ਕਿਉਂ ਗਲਤ ਹੈ। ਤੇ ਜਾਂ ਫਿਰ ਤੁਸੀਂ ਇਹ ਦੱਸਿਓ ਵੀ ਭਾਈ ਆ ਸਾਡੇ ਜੀ ਇੱਥੇ 5 ਕਿੱਲੇ ਜ਼ਮੀਨ ਸੀ, ਉਹ ਵੱਧ ਰੇਟ ਨੂੰ ਵਿਕੀ ਹੈ, ਤੇ ਜਿਹੜੀ ਸਾਡੇ ਇੱਥੇ 50 ਕਿੱਲੇ ਜ਼ਮੀਨ ਸੀ, ਉਹ ਉਦੋਂ ਘੱਟ ਰੇਟ ਨੂੰ ਵਿਕੀ ਆ। ਫਿਰ ਆਪਾਂ ਉਹਦੇ ਤੇ ਐਨਾਲਿਸਿਸ ਤੁਹਾਡੇ ਹਿਸਾਬ ਨਾਲ ਵੀ ਕਰਾਂਗੇ ਵੀ ਭਾਈ ਇਹਦਾ ਕੀ ਕਾਰਨ ਬਣ ਗਿਆ। ਤੇ ਲੇਕਿਨ ਜੇਕਰ ਤੁਹਾਨੂੰ ਸਹੀ ਲੱਗਦਾ ਤਾਂ ਫਿਰ ਤੁਸੀਂ ਸਹੀ ਕਿਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।